ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਆ। ਗੱਲ ਕਰਦੇ ਆ ਕਿ ਇਸ ਵੇਲੇ ਦੀ ਜਿਹੜੀ khabar ਆ ਉਹ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਕਿ ਅੰਮ੍ਰਿਤਸਰ ਦੇ ਇੱਕ ਨੌਜਵਾਨ ਜੋ ਕਿ ਮਰਚੈਂਟ ਨੇਵੀ ਦੇ ਵਿੱਚ ਬਤੌਰ ਕੰਮ ਕਰ ਰਿਹਾ ਸੀ ਔਰ ਪਿਛਲੇ 9 ਸਾਲਾਂ ਤੋਂ ਆਪਣੀ ਜਿਹੜੀ ਸੇਵਾ ਆ ਉਹ ਮਰਚੈਂਟ ਨੇਵੀ ਦੇ ਵਿੱਚ ਕਰ ਰਿਹਾ ਸੀ ਤੇ ਅਚਾਨਕ ਪਰਿਵਾਰ ਨੂੰ ਫੋਨ ਆਉਂਦਾ ਹੈ ਕਿ ਤੁਹਾਡਾ ਜਿਹੜਾ ਬੇਟਾ ਆ ਉਹ ਲਾਪਤਾ ਹੋ ਜਾਂਦਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ 6 ਦਿਨ ਹੋ ਗਏ ਨੇ ਇਸ ਨੌਜਵਾਨ ਨੂੰ, ਅੰਮ੍ਰਿਤਸਰ ਦੇ ਇੱਕ ਸਿੱਖ ਨੌਜਵਾਨ ਨੂੰ ਜਿਹੜਾ 6 ਦਿਨ ਹੋ ਗਏ ਨੇ ਲਾਪਤਾ ਹੋਏ। ਮਰਚੈਂਟ ਨੇਵੀ ਦੇ ਵਿੱਚ ਲੜਕਾ ਜਿਹੜਾ ਆ ਪਿਛਲੇ 9 ਸਾਲਾਂ ਤੋਂ ਜੋਬ ਕਰ ਰਿਹਾ ਸੀ ਔਰ ਪਿੱਛੇ ਜਿਹੜਾ ਪਰਿਵਾਰ ਇਸ ਘਟਨਾ ਤੋਂ ਬਾਅਦ ਜਿਹੜਾ ਉਹ ਸਦਮੇ ਦੇ ਵਿੱਚ ਚਲਾ ਗਿਆ ਹੈ। ਉਹਨਾਂ ਨੂੰ ਹਜੇ ਤੱਕ ਜਿਹੜਾ ਆ ਉਹ ਪਤਾ ਨਹੀਂ ਲੱਗ ਰਿਹਾ ਕਿ ਉਹਨਾਂ ਦਾ ਬੇਟਾ ਆਖਿਰਕਾਰ ਕਿੱਥੇ ਆ ਔਰ ਪਰਿਵਾਰਕ ਮੈਂਬਰਾਂ ਨੇ ਗੁਹਾਰ ਲਗਾਈ ਹੈ ਪੰਜਾਬ ਸਰਕਾਰ ਤੋਂ, ਕੇਂਦਰ ਸਰਕਾਰ ਤੋਂ ਕਿ ਉਹਨਾਂ ਦੇ ਬੇਟੇ ਦੀ ਜਿਹੜੀ ਆ ਉਹ ਭਾਲ ਕੀਤੀ ਜਾਵੇ। ਹਜੇ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਆ ਉਹਨਾਂ ਨੂੰ ਆਪਣੇ ਬੇਟੇ ਦੀ khabar ਨਹੀਂ ਮਿਲੀ ਆ। ਔਰ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅੱਜ ਪਰਿਵਾਰਕ ਮੈਂਬਰਾਂ ਦੇ ਨਾਲ ਮਿਲੇ ਨੇ ਅਤੇ ਉਹਨਾਂ ਨੂੰ ਆਸ਼ਵਾਸਨ ਦਵਾਇਆ ਕਿ ਪੰਜਾਬ ਸਰਕਾਰ ਹਰ ਸੰਭਵ ਮਦਦ ਉਹਨਾਂ ਦੇ ਬੇਟੇ ਨੂੰ ਲੱਭਣ ਵਾਸਤੇ ਜ਼ਰੂਰ ਕਰੇਗੀ।
ਜੀ ਮੇਰੀ ਉੱਚ ਪੱਧਰੀ ਜਾਂਚ ਕਰਾਈ ਜਾਵੇ, ਮੈਨੂੰ ਹੋਰ ਕੀ ਚਾਹੀਦਾ ਹੈ? ਮੰਤਰੀ ਸਾਹਿਬ ਨੇ ਇਹੋ ਕਿਹਾ ਸੀ ਕਿ ਮੇਰੀ ਜਾਂਚ ਕਰਾਓ ਮੇਰੇ ਬੱਚੇ ਦੀ, ਜਿਹੜਾ ਇੰਨੀ ਮਿਹਨਤ ਕਰਕੇ ਇੰਨਾ ਅਫਸਰ ਬਣਿਆ। ਕੋਈ ਬੰਦਾ ਨਹੀਂ, ਬਹੁਤ ਮੁਸ਼ਕਲ ਹੁੰਦਾ ਇੰਨਾ ਪਹੁੰਚਣਾ ਤਾਂ ਨੂੰ। ਹੁਣ ਉਹਨੇ ਅਫਸਰ ਬਣਨਾ ਹੀ, ਚੀਫ ਅਫਸਰ ਬਣਨਾ ਹੀ, ਆ ਕੇ ਪੜ੍ਹਾਈ ਕਰਨੀ। ਪੜ੍ਹਾਈ ਦੇ ਵਿੱਚ ਇੰਨਾ ਇੰਟੈਲੀਜੈਂਟ ਸੀ, ਇੱਕ ਵਾਰੀ ਫੇਲ ਨਹੀਂ ਹੋਇਆ ਤੱਕ। ਜਿੰਨੇ ਵਾਰੀ ਟੈਸਟ ਕੀਤੇ ਸਾਰੇ ਪਾਸ ਕਰਦਾ ਗਿਆ। ਕਿੰਨੇ ਕੋਰਸ ਕੀਤੇ, ਹਰ ਇੱਕ 'ਚੋਂ ਚੰਗੇ ਨੰਬਰਾਂ 'ਚ ਪਾਸ ਕੀਤੇ ਉਹਨੇ। ਕੀ ਕਹਿ ਸਕਦੇ ਆ।
ਲਾਸਟ ਟਾਈਮ ਕਦੋਂ ਗੱਲ ਹੋਈ ਸੀ ਜੀ ਤੁਹਾਡੇ ਨਾਲ?
ਮੇਰੀ 16 ਤਰੀਕ ਨੂੰ ਗੱਲ ਹੋਈ ਹੈ ਜੀ ਉਹਦੀ 5-6 ਵਜੇ ਨਾਲ, ਅੱਧਾ ਪੌਣਾ ਘੰਟਾ ਕਰ। ਬੜੇ ਖੁਸ਼ੀ ਦਾ ਮਾਹੌਲ ਸੀਗਾ ਸਾਡਾ, ਬੜੇ ਪਿਆਰ ਨਾਲ। ਮੈਂ ਡੈਡੀ ਹੁਣ 13 ਤਰੀਕ ਮੇਰੀ ਪੈ ਗਈ ਆ ਅਤੇ ਮੈਂ 13 ਨੂੰ ਛੁੱਟੀ ਪਾਤੀ ਆ। ਕੋਈ ਛੁੱਟੀ ਪਾ ਦੇ ਅਤੇ ਛੁੱਟੀ ਦੇ ਬਾਅਦ ਇਹਨੇ ਮਹੀਨੇ ਤੋਂ ਬਾਅਦ ਆਉਣਾ ਸੀ 13 ਨੂੰ, 13 ਤਰੀਕ ਨੂੰ ਉਹਨੇ ਆਉਣਾ ਸੀਗਾ ਘਰ। ਅਤੇ ਮੈਨੂੰ ਕਹਿੰਦਾ ਵੀ ਜੇ ਮੈਂ ਲੇਟ ਹੋ ਗਿਆ ਤਾਂ ਤੁਸੀਂ ਐਂ ਕਰਨਾ ਵੀ ਇਹ ਜਿਹੜਾ ਕਿ ਨਾ ਜੇ ਮੈਂ ਲੇਟ ਹੋ ਗਿਆ ਤਾਂ ਇਹਨੂੰ ਮੇਰੇ ਜਵਾਈ ਨੂੰ ਕਹਿੰਦਾ ਵੀ ਤੁਸੀਂ ਲਿਖ ਕੇ ਪਾਉਣਾ ਕਿ ਮੈਨੂੰ ਛੁੱਟੀ ਜਲਦੀ ਦੇ ਦੇ, ਕਿਉਂਕਿ ਮੈਂ ਘਰ ਰਵਾਂਗਾ ਜ਼ਿਆਦਾ ਦੇਰ, 2-3 ਮਹੀਨੇ ਘਰ ਰਹਿਣਾ ਚਾਹੁੰਦਾ। ਅਤੇ ਜੇ ਨਹੀਂ ਤਾਂ ਮੈਨੂੰ ਫਿਰ ਮੇਰਾ ਟੈਕਸ ਕੱਟਿਆ ਜਾਣਾ, ਫਿਰ ਮੈਨੂੰ ਮਹੀਨਾ ਰਹਿਣਾ ਪੈਣਾ। ਇਹ ਤਰ੍ਹਾਂ ਮੈਂ 2-2.5 ਮਹੀਨੇ ਰਵਾਂਗਾ ਜੇ ਇਹਨਾਂ ਨੇ ਮੈਨੂੰ ਮਹੀਨਾ ਲੇਟ ਛੁੱਟੀ ਦਿੱਤੀ। ਤੇ ਬਸ ਲੇਟ ਇਹੋ ਗੱਲਾਂ ਚੱਲਦੀ ਰਹੀਆਂ। ਬੜਾ ਖੁਸ਼ੀ ਦਾ ਮਾਹੌਲ ਸੀ। ਫਾਦਰ ਡੇ ਸੀ, ਫਾਦਰ ਡੇ 'ਤੇ ਵਿਸ਼ ਕੀਤਾ ਉਹਨੇ ਮੈਨੂੰ, ਤੁਹਾਡੇ ਵਾਸਤੇ ਮੈਂ ਕੁਛ ਲੈ ਕੇ ਆ ਰਿਹਾ ਖਾਣ ਨੂੰ। ਮੈਂ ਕਿਹਾ ਨਹੀਂ, ਤੂੰ ਨਾ ਕਹੀਂ, ਆਪ ਹੀ ਲੈ ਆਵਾਂਗੇ। ਚਲੋ ਅਸੀਂ ਸਭ ਕੁਝ ਲਿਆਂਦਾ ਖਾਣ ਨੂੰ, ਬੱਚਿਆਂ ਨੇ ਵੀ ਖਾਧਾ। ਬੜੀ ਖੁਸ਼ੀ ਸੀ ਸਾਨੂੰ ਕਿ ਮੁੰਡਾ ਸਾਡਾ ਹੁਣ ਅਗਲੇ ਮਹੀਨੇ ਆ ਜਾਣਾ ਵਾ। ਮੁੜ ਕੇ ਮੈਨੂੰ ਉਹਦਾ ਜਨਮ ਦਿਨ ਸੀਗਾ ਕਿ ਨਾ 17 ਤਰੀਕ ਨੂੰ, ਅਤੇ 12:46 ਤੇ ਮੈਨੂੰ ਕੈਪਟਨ ਦਾ ਫੋਨ ਆਇਆ ਕਿ ਤੁਹਾਡਾ ਮੁੰਡਾ ਨੇ ਛਾਲ ਮਾਰੀ ਹੈ। ਫਿਰ ਕਹਿੰਦਾ ਨਹੀਂ ਜੀ, ਉਹਦਾ ਪੈਰ ਫਿਸਲ ਗਿਆ। ਫਿਰ ਕਹਿੰਦਾ ਨਹੀਂ ਜੀ, ਉਹਦੇ ਉਹਨੂੰ ਕਿ ਨਾ ਵੇਖਿਆ ਸੀ ਕਿਸੇ ਨੇ। ਪਹਿਲਾਂ ਕਹਿੰਦਾ ਵੇਖਿਆ ਕਿਸੇ ਨੇ, ਮੁੜ ਕੇ ਕਹਿੰਦਾ ਵੇਖਿਆ ਸੀ ਕਿਸੇ ਨੇ, ਅਸੀਂ ਟਾਇਰ ਸੁੱਟੇ। ਕਿਉਂਕਿ ਜਿਸ ਜਗ੍ਹਾ 'ਤੇ ਪੋਰਟ 'ਤੇ ਡਾਮਰਾ ਪੋਰਟ 'ਤੇ ਪਾਣੀ ਬਹੁਤ ਘੱਟ ਹੁੰਦਾ, ਉੱਥੇ ਰੈਸਕਿਊ ਕਰਨਾ ਬਹੁਤ ਜਲਦੀ ਹੁੰਦਾ ਬੰਦਾ, ਪਰ ਉੱਥੇ ਕਿਉਂ ਨਹੀਂ ਕੀਤਾ ਗਿਆ, ਇਹ ਸਾਡੀ ਵੱਸ ਤੋਂ ਬਾਹਰ ਆ। ਮੁੜ ਕੇ ਕਹਿੰਦੇ ਬੜੇ ਕੈਮਰੇ ਲਾਏ ਆ, ਬੜੀਆਂ ਕਿ ਨਾ ਬੋਟਾਂ ਲਾਈਆਂ, ਬੜੇ ਹੈਲੀਕਾਪਟਰ ਲਾਏ ਆ। ਸਾਨੂੰ ਕਹਿੰਦੇ 4-5 ਹੈਲੀਕਾਪਟਰ ਲੱਗੇ ਚਾਰ ਚੁਫੇਰੇ, ਅਤੇ ਉਹਦਾ ਕੋਈ ਥੋਹ ਪਤਾ ਨਹੀਂ ਲੱਗਾ ਸਾਨੂੰ ਅੱਜ ਤੱਕ। ਅੱਜ 6 ਦਿਨ ਹੋ ਗਏ ਆ। ਬਸ ਇਹੋ ਹੀ ਮੰਗ ਕਰਦੇ ਹਾਂ ਸਰਕਾਰ ਕੋਲ ਕਿ ਮਾਲਕ ਮੈਨੂੰ ਇਹਨਾਂ ਦੀ ਪੈਰਵਾਈ ਕਰੇ ਅਤੇ ਇਹਦਾ ਇਨਸਾਫ ਮਿਲੇ ਮੈਨੂੰ।
ਕਿੰਨੇ ਸਾਲ ਹੋ ਗਏ ਸੀ ਉਹਨਾਂ ਨੂੰ ਜੌਬ ਕਰਦੇ?
ਜੋਬ ਕਰਦੇ 9 ਸਾਲ ਹੋ ਗਏ ਸੀ ਉਹਨੂੰ, 9 ਸਾਲ ਸੀ ਅਤੇ 3 ਸਾਲ ਉਹਨੂੰ ਪੱਕਿਆਂ 'ਚ ਹੋ ਗਏ। ਪਹਿਲਾਂ ਤਾਂ ਕੱਚਿਆਂ 'ਚ ਰਹਿੰਦੇ, ਇਹਨਾਂ ਕੋਲ ਤਾਂ ਸੈਲਰੀ ਨਹੀਂ ਹੁੰਦੀ ਕੁਛ ਵੀ, ਉਹ ਸੈਲਰੀ ਬਹੁਤ ਘੱਟ ਹੁੰਦੀ ਹੈ।
ਜਦੋਂ ਲਾਸਟ ਟਾਈਮ ਉਹਨਾਂ ਨੇ ਤੁਹਾਡੇ ਨਾਲ ਗੱਲ ਕੀਤੀ ਆ, ਕੋਈ ਇਹੋ ਜਿਹੀ ਗੱਲ ਨਹੀਂ ਉਹਨਾਂ ਨੇ ਕੀਤੀ ਜਿਹਦੇ ਨਾਲ ਕੋਈ ਪਤਾ ਲੱਗਦਾ ਹੋਵੇ ਤੁਹਾਡੇ ਨਾਲ ਕੋਈ ਉੱਥੇ ਕੋਈ ਗੱਲ ਹੋਈ ਹੋਵੇ ਮੁੰਡੇ ਨਾਲ ਕੋਈ ਤੁਹਾਡੇ ਨਾਲ ਉਹਨੇ ਸ਼ੇਅਰ ਕੀਤੀ?
ਨਹੀਂ ਨਾ, ਕੋਈ ਗੱਲ ਨਹੀਂ, ਕੋਈ ਜ਼ਿੰਦਗੀ ਉਹਦੇ 'ਚ ਹੈ ਹੀ ਨਹੀਂ ਸੀ ਗੱਲ। ਮਤਲਬ ਕਹਿੰਦਾ ਵੀ ਤੁਸੀਂ ਕਦੇ ਮਿਲ ਪੈਂਦੇ, ਕੋਈ ਬੰਦਾ ਵੀ ਉਹਨੂੰ ਮਿਲਦਾ, ਤੁਸੀਂ ਵੇਖਣਾ ਕਿੰਨੇ ਖੁਸ਼ ਹੁੰਦਾ ਸੀ। ਉਹ ਤੁਹਾਡੇ ਪੈਰੀ ਆ ਤੇ ਜੱਫੀ ਪਾ ਕੇ ਮਿਲਦਾ ਸੀਗਾ। ਫਿਰ ਉਹ ਮੁੰਡੇ ਜਿੰਨੇ ਵੀ ਬਾਹਰ ਜਾਂਦੇ ਸੀ, ਕਹਿੰਦਾ ਮੈਂ ਤੁਹਾਨੂੰ ਦੱਸਦਾ ਵੀ ਜਿੰਨੇ ਵੀ ਮੁੰਡੇ ਬਾਹਰ ਕਿਤੇ ਜਦੋਂ ਜਾਂਦੇ, ਸ਼ੋਰ ਪਾਸ ਮਿਲਦਾ ਨਾ ਬਾਹਰ ਵਾਸਤੇ ਇਹਨਾਂ ਨੂੰ, ਉਦੋਂ ਇਹ ਬਾਹਰ ਜਾਂਦੇ ਆ। ਉਦੋਂ ਬਾਹਰ ਜਾ ਕੇ ਤੇ ਫਿਰ ਸਾਰੇ ਮੁੰਡਿਆਂ ਵਾਸਤੇ ਜਿੰਨੇ ਛੋਟੇ ਕਰਿਊ ਸੀ ਨਾ, ਕਿਉਂਕਿ ਆਪ ਵੀ ਕਰੂ 'ਚ ਰਿਹਾ ਸੀ ਉਹ, ਫਿਰ ਛੋਟੇ ਕਰੂਆਂ ਵਾਸਤੇ ਉਹਨੇ ਸਾਰਾ ਸਮਾਨ ਉਹਨਾਂ ਨੇ ਪੈਕਟ ਪੈਕਟ ਬਰਗਰ, ਨਿਊਡਲ ਸਭ ਕੁਝ ਉਹਨਾਂ ਵਾਸਤੇ ਲੈ ਕੇ ਆਉਂਦਾ ਸੀਗਾ, ਕਿਉਂਕਿ ਉਹਨੇ ਫਿਰ ਸਮਾਂ ਹੰਢਾਇਆ ਸੀਗਾ। ਉਹ ਹੁਣ ਮੈਨੂੰ ਵੀ ਕਹਿੰਦਾ ਵੀ ਡੈਡੀ, ਕਹਿੰਦਾ ਇਹ ਚਲੋ ਛੋਟੇ ਹੁੰਦੇ ਆ ਤੇ ਮੈਂ ਤੁਹਾਨੂੰ ਪੱਕਾ ਗਾ, ਚਲੋ ਮਾਲਕ ਕਰੇ ਨੂੰ। ਕਈ ਬੱਚੇ ਨਹੀਂ ਹੁੰਦੇ। ਇਹ ਤੇ ਪੜ੍ਹਾਈ ਕਰ ਕਰਕੇ, ਪੜ੍ਹਾਈ ਕਰ ਕਰਕੇ ਤੇ ਬਹੁਤ ਦੂਰ ਤੱਕ ਗਿਆ। ਕਿੱਥੇ ਕਿਹੜੇ ਕੰਪਨੀ 'ਚ ਨਹੀਂ ਗਿਆ, ਕਿੱਥੇ ਨਹੀਂ ਗਿਆ। ਅਰਜਨਟਾਈਨਾ ਗਿਆ, ਰਸ਼ੀਆ ਗਿਆ, ਮਲੇਸ਼ੀਆ ਗਿਆ, ਸਿੰਗਾਪੁਰ ਗਿਆ, ਸਾਊਥ ਅਫਰੀਕਾ ਗਿਆ।
ਕਿਸ ਤਰੀਕੇ ਦੀ ਕਿਸ ਤਰੀਕੇ ਦੀ ਜਾਂਚ ਦੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਜਾਂਚ ਮੈਂ ਮੰਗ ਇਹੋ ਹੀ ਕਰਦਾ ਜਾਂਚ ਸਰਕਾਰ ਕੋਲੋਂ ਕਿ ਕੀ ਕਰ ਸਕਦਾ, ਮੰਗ ਮੇਰੀ ਵੀ ਜਾਂਚ ਕਰਾਈ ਜਾਵੇ ਇਹਦੀ ਵੀ ਕਿਹੜੀ ਗੱਲ ਹੋਈ ਹੈ, ਵੀ ਕਿਸ ਗੱਲੋਂ ਮਤਲਬ ਮੇਰਾ ਬੱਚੇ ਨੂੰ ਇਹਨਾਂ ਨੇ ਕਿਸ ਤਰ੍ਹਾਂ ਕੀਤਾ ਵਾ, ਕਿਉਂਕਿ ਮੇਰਾ ਬੱਚਾ ਜ਼ਿੰਦਗੀ 'ਚ ਇਹ ਕੰਮ ਨਹੀਂ ਕਰ ਸਕਦਾ ਕਿ ਮੈਂ ਉਹ ਛਾਲ ਕਿਸ ਤਰ੍ਹਾਂ ਮਾਰੇਗਾ, ਕਿਉਂ ਮਾਰੇਗਾ। ਉਹਨੂੰ ਕਮੀ ਥੋੜ੍ਹਾ ਕਿਸੇ ਗੱਲ ਦੀ, ਉਹਨੂੰ ਗੱਡੀਆਂ ਦੀ ਕਮੀ ਆ, ਉਹਨੂੰ ਪੈਸੇ ਦੀ ਕਮੀ ਆ, ਉਹਨੂੰ ਘਰ ਘਰ ਦੀ ਕਮੀ ਆ। ਦੋ ਦੋ ਤਿੰਨ ਤਿੰਨ ਦੇ ਕੋਈ ਘਰ ਨੇ। ਕਿਹੜੀ ਗੱਲ ਤੋਂ ਕੋਈ ਕਮੀ ਹੋਵੇ ਤਾਂ ਫਿਰ ਬੰਦਾ ਕਹਿੰਦਾ ਵੀ ਮੈਂ ਘਰ ਦੇ ਵਿੱਚ ਭੈਣਾਂ ਵੈਲ ਸੈਟਲਡ ਨੇ। ਕੋਈ ਭੈਣ ਦੇ ਜੇ ਇੱਕ ਕੁੜੀ ਮੇਰੀ ਆ ਪਾਰਟੀਸ਼ਨ ਮਿਊਜ਼ੀਅਮ 'ਚ ਹੈ, ਦੂਜੀ ਕਿੰਨਾ ਮੇਰੀ ਕੁੜੀ ਆ ਕਿੰਨਾ ਕੈਨੇਡਾ ਵਾ, ਬੀਟੈਕ ਕੀਤੀ ਆ, MBA ਕੀਤੀ ਆ, IT ਕੀਤੀ ਆ। ਮੈਂ ਟੈਕਸੀ ਡਰਾਈਵਰ ਹਾਂ ਭਾਈ, ਛੋਟੇ ਜਿਹੇ ਕੰਮ ਤੋਂ ਮੈਂ ਇੱਥੋਂ ਤੱਕ ਪਹੁੰਚਿਆ, ਛੋਟੇ ਜਿਹੇ ਕੰਮ ਤੋਂ।
ਨਵੀਂ ਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ Sher E Punjab News ਚੈਨਲ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਨਾ ਔਰ ਖਾਸ ਕਰਕੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ Sher E Punjab News ਚੈਨਲ।